ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ ਇੱਕ ਹੋਰ ਨਵੀਂ ਵੀਡੀਓ 'ਚ। ਤੇ 1 ਜਨਵਰੀ 2025 ਹੋ ਗਈ ਅੱਜ, ਨਵਾਂ ਸਾਲ ਚੜ੍ਹ ਗਿਆ। ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ, 2025 ਦੀਆਂ ਲੱਖ ਲੱਖ ਮੁਬਾਰਕਾਂ ਤੇ ਵਧਾਈਆਂ ਹੋਣ। ਤੇ ਆਸ ਕਰਦਾ ਇਹ ਸਾਲ ਤੁਹਾਡੀ ਜ਼ਿੰਦਗੀ 'ਚ ਖੁਸ਼ੀਆਂ ਲੈ ਕੇ ਆਵੇ ਤੇ ਬਿਮਾਰੀਆਂ ਤੋਂ ਬਚਤ ਰਹੇ ਤੇ ਐਨ ਤੰਦਰੁਸਤੀ 'ਚ ਰਹਿਣ ਸਾਰੇ, ਚੜ੍ਹਦੀ ਕਲਾ 'ਚ ਰਹਿਣ। ਤੇ ਬਾਕੀ ਜੋ ਵੀ ਤੁਸੀਂ ਸੋਚਿਆ ਆਪਣੀ ਜ਼ਿੰਦਗੀ 'ਚ, ਉਹ ਇਸ ਸਾਲ ਪੂਰਾ ਕਰਨ ਵਾਸਤੇ ਪੂਰੀ ਦੱਬ ਕੇ ਮਿਹਨਤ ਕਰੋ ਤੇ ਖਿੱਚੀ ਰੱਖੋ ਕੰਮ ਨੂੰ ਐਨ ਪੂਰਾ। ਤੇ ਫੇਰ ਹੀ ਕੁਛ, ਫੇਰ ਹੀ ਜੇ ਮਿਹਨਤ ਕਰਾਂਗੇ ਫੇਰ ਹੀ ਕੁਛ ਆਪਾਂ ਨੂੰ ਪ੍ਰਾਪਤ ਹੋਊਗਾ। ਤੇ ਬਾਕੀ ਇੱਕ ਵਾਰ ਫਿਰ ਨਵੇਂ ਸਾਲ ਦੀਆਂ, 2025 ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਤੇ ਮੁਬਾਰਕਾਂ ਹੋਣ। ਤੇ ਬਾਕੀ ਬਣੇ ਰਹੋ ਵੀਡੀਓ 'ਚ ਐਂਡ ਤੱਕ ਤੇ ਦਿਖਾਉਣੇ ਆਗੇ ਕੰਮ ਕਾਰ। ਲਓ ਜੀ, ਲੱਗੇ ਪਏ ਆ ਮੁੰਡੇ ਕੰਮ ਕਰਨ। ਆਹ ਰਹਿ ਗਏ ਦੋ ਕੁ ਕਮਰੇ ਤੇ ਆਹ ਲੌਬੀ ਰਹਿੰਦੀ ਹੈ। ਆਹ ਠੇਕੇਦਾਰ ਆ, ਪੁੱਛ ਕੇ ਇਹਨੂੰ ਨੰਬਰ। ਨੰਬਰ ਬੋਲ ਦੇ ਲੱਭੀ ਤੇਰਾ।
81949।
ਹਾਂ।
13925।
ਕਿੱਥੋਂ ਤੱਕ ਕਰ ਦੇਂਗਾ ਕੰਮ ਆਪਣੇ? ਹਾਂ, ਕਿੰਨੇ ਕਿਲੋਮੀਟਰ ਤੱਕ?
ਜਿੱਥੇ ਤੱਕ ਮਰਜ਼ੀ।
ਬਸ ਜੇ ਕੋਈ ਕੰਮ ਕਰਾਉਣਾ ਹੋਵੇ, ਮਿੱਟੀ ਕਟਾਉਣੀ ਹੋਵੇ ਜਾਂ ਬੱਜਰੀ ਤੇ ਢਾਹ ਢਹਾਈ, ਇਹ ਨਾਲ ਸੰਪਰਕ ਕਰ ਲਿਓ।
ਹਾਂ ਹਾਂ,
ਇੱਕ ਵਾਰੀ ਨੰਬਰ ਹੋਰ ਬੋਲ ਦੇ, ਬੋਲ ਨੰਬਰ।
81949।
ਹਾਂ।
13925।
ਠੀਕ ਆ।
ਬਾਈ ਦੀ ਵਿੱਕੀ ਦੀ।
ਵਿੱਕੀ ਵੀ ਠੇਕੇਦਾਰ ਆ, ਉਹਦੇ ਕੋਲੇ ਫੋਨ ਹੈ ਨਹੀਂਗਾ।
ਨੰਬਰ ਇਹੀ ਬੋਲੀ।
ਨੰਬਰ ਇਹੀ ਆ। ਆਲ ਰਾਊਂਡਰ ਹੀ ਆ ਬਸ, ਆਲ ਰਾਊਂਡਰ ਕੰਮ ਕੋਈ ਵੀ, ਉਹਦੇ ਵਾਸਤੇ ਸੰਪਰਕ ਕਰ ਲਿਓ, ਕੰਮ ਇੱਕ ਨੰਬਰ ਹੋਊਗਾ। ਲਓ ਜੀ, ਲੌਬੀ ਦਾ ਵੀ ਕੰਮ ਨਿਬੜਨ ਵਾਲਾ ਹੀ ਆ ਤੇ ਆਹ ਦੋ ਕਮਰੇ ਰਹਿ ਗਏ। ਇੱਧਰੋਂ ਵੀ ਆਪਾਂ ਸਿੱਟਣੀ ਆ ਮਿੱਟੀ ਤੇ ਮਿੱਟੀ ਮੇਰੇ ਹਿਸਾਬ ਨਾਲ ਪੂਰੀ ਪੂਰੀ ਆਊਗੀ ਆਪਣੇ ਕੋਲੇ। ਨਵਾਂ ਸਾਲ ਹੈ, ਨਵੇਂ ਸਾਲ ਦਾ ਪਹਿਲਾ ਦਿਨ 2025। ਨਵਾਂ ਸਾਲ ਵੀ ਉਹ ਬੰਦੇ ਦਾ ਜਿਹਨੇ ਰਹਿਣਾ ਵਿਹਲਾ, ਕੰਮ ਵਾਲੇ ਬੰਦੇ ਦਾ ਕਾਹਦਾ ਨਵਾਂ ਸਾਲ ਆ। ਜਿਵੇਂ ਆਹ ਬੰਦੇ ਕੱਲ੍ਹ ਵੀ ਕੰਮ ਤੇ ਸੀ 2024 ਨੂੰ ਤੇ ਅੱਜ ਵੀ 2025 ਨੂੰ ਕੰਮ ਤੇ ਆ।
ਬਾਕੀ ਆਪਾਂ ਬੋਰਡ ਬੂਰਡ ਵੀ ਲਾਉਣੇ ਅੱਜ। ਮਿਸਤਰੀ ਸਾਹਿਬ ਆਪਣੇ ਕੋਲੇ ਪਹੁੰਚ ਚੁੱਕੇ ਆ, ਮਾਮਾ ਹੀ ਆ ਮੇਰਾ। ਤੇ ਦਿਖਾਉਣੇ ਆ ਕਿ ਫਿਰ ਆਉਂਦੇ ਆ ਮਾਮੇ ਵਰਗੇ ਤੇ ਲਾਉਣੇ ਆ ਫਿਰ ਆਪਾਂ ਬੋਰਡ ਬੂਰਡ, ਇੱਥੇ ਬਿਜਲੀ ਦਾ ਕੰਮ ਕਰਦੇ ਆ ਫਿਟਿੰਗ। ਲਓ ਜੀ, ਆਹ ਲਾਉਣ ਲੱਗੇ ਹੁਣ ਬੋਰਡ ਬੂਰਡ ਲਿਆਂਦਾ ਸਮਾਨ। ਆਹ ਸੁੱਚਾਂ ਨਰੋਲ ਕੰਪਨੀ ਦੀਆਂ, ਕਿੰਨੀਆਂ ਡੱਬਾ ਹੀ ਆ, 15 ਵੀ ਹੋਣਗੀਆਂ। ਆਹ ਪਲੱਗਾਂ ਦਾ, ਇਹ ਵੀ ਨਰੋਲ ਕੰਪਨੀ ਦਾ ਹੀ ਆ। ਇਹ ਆਏ ਐ ਸਲੋਟ ਆ। ਗਿੱਟੀਆਂ ਗੁੱਟੀਆਂ, ਗਿੱਟੀਆਂ, ਇਹ ਗਿੱਟੀਆਂ ਲਿਆਂਦੀਆਂ ਤੇ ਟੇਪ ਰੋਲ ਬੋਰਡ ਤੇ ਕਰਾਉਣੇ ਆ ਕਿਰ ਕਿਰ ਫਿਰ ਉਹਦੇ ਨਾਲ ਡਰਿੱਲ ਨਾਲ ਕਿਰ ਕਿਰ ਕਰਾਉਣੇ। ਆਹ ਹੈਗੀ ਆ ਤਾਰ, 1200 ਦੀ ਆਈ ਆ ਇਹ ਤਾਰ। ਆ ਗਈ ਆ, ਇਹ ਹੈਗੇ ਆ ਪਲੱਗ ਉਹਦੇ ਵਾਲੇ, ਬੱਲਬ ਵਾਲੇ, ਬੱਲਬ ਵੀ ਲਾਵਾਂਗੇ ਚਾਰ ਪੰਜ। ਆ ਪਿਆ ਡਰਿੱਲ। ਲਓ ਜੀ, ਚੱਲ ਪਿਆ। ਲਓ ਜੀ, ਫਿਟਿੰਗ ਦਾ ਕੰਮ ਚੱਲ ਰਿਹਾ, ਬੋਰਡ ਬੂਰਡ ਲਾਉਣੇ ਆ।
ਟੋਟਾ ਪਿਆ ਕੋਈ ਨਿੱਕਾ ਜਿਹਾ ਲਈ ਤਾਰ ਦਾ।
ਲਓ ਜੀ, ਫਿਟਿੰਗ ਦਾ ਕੰਮ ਚੱਲ ਰਿਹਾ ਤੇ ਇੱਕ ਇਹ ਬੱਲਬ ਇੱਥੇ ਲਾਵਾਂਗੇ, ਇੱਕ ਲਾਵਾਂਗੇ ਉਹ ਪਰਲੇ ਪਾਸੇ, ਇੱਕ ਬੋਰਡ ਉੱਥੇ ਲਾਤਾ, ਇੱਕ ਬੋਰਡ ਉਹ ਉੱਥੇ ਲਾਵਾਂਗੇ ਇੱਥੇ ਫੋਟੋ ਕੋਲੇ। ਬਰੀਕੀ ਕੰਮ ਬਹੁਤ ਆ ਬਿਜਲੀ ਦਾ, ਹਿਸਾਬ ਜਿਹਾ ਹੀ ਨਹੀਂ ਆਉਂਦਾ, ਤਾਰਾਂ ਬਾਹਲੀਆਂ ਹੋ ਗਈਆਂ, ਮਿਸਤਰੀ ਨੂੰ ਪਤਾ ਲੱਗਦਾ ਇਹਦਾ। ਲਓ ਜੀ, ਪਾਣੀ ਪਾ ਕੇ ਦੇਖ ਕੇ ਜਿਹੜਾ ਆਪਾਂ ਥਾਂ ਕੁੱਟਿਆ।
ਇੱਧਰ ਵੀ ਪਾ ਦੇ। ਹਾਂ, ਚਲੋ ਪੱਟੀ।
ਕਰਤੀ ਚਾਲੂ ਲਾਈਟ ਆਪਾਂ। ਅੰਦਰ ਵੀ ਦਿਖਾਉਣੇ ਆ, ਫਿਟਿੰਗ ਕਰਤੀ, ਕੱਚੀ ਫਿਟਿੰਗ ਹੀ ਆ ਇਹ। ਕਿੱਧਰ ਜਾਂਦਾ ਪਾਣੀ?
ਇਹ ਤਾਂ ਖਿੱਚੂ ਹੀ ਰੇਤਾ ਹੈ।
ਪਾਣੀ ਦਾ ਬਣੇ ਲੱਗਦਾ। ਲੈ ਲਾ ਲਾ।
ਲਓ ਜੀ, ਕਰਤੀ ਫਿਟਿੰਗ। ਇੱਕ ਬਲਬ ਵੀ ਲਾਇਆ, ਹਜੇ ਇੱਧਰ ਹਨੇਰਾ ਪਿਆ। ਇੱਕ ਬੋਰਡ ਇੱਥੇ ਲਾਤਾ, ਇੱਕ ਬੋਰਡ ਇੱਥੇ ਲਾਤਾ, ਦੋ ਬੋਰਡ ਉਹਦੇ, ਉਹ ਪਰਲਾ ਛੋਟਾ ਬੋਰਡ ਇਨਵਰਟਰ ਵਾਲਾ ਆ, ਚਾਰਜ ਚੂਰਜ ਵਾਲੇ ਆ, ਫਰਿੱਜ ਵਾਲਾ ਤੇ ਹੋਰ। ਲਓ ਜੀ, ਬਿਜਲੀ ਚਲਾਤੀ ਤੇ ਆਹ ਪਾਣੀ ਦਾ ਭਰਿਆ ਆਪਾਂ, ਪੂਰਾ ਬਣ ਗਿਆ ਪੱਥਰ। ਬਹਿੰਦਾ ਨਹੀਂ ਗਾ, ਇੱਕ ਇੱਕ ਵਾਰੀ ਦੁਰਮਟ ਹੋਰ ਲਵਾਵਾਂਗੇ। ਤੇ ਆਹ ਇੱਕ ਕਮਰਾ ਜਿਹਾ ਰਹਿ ਗਿਆ, ਇੱਕ ਅੱਧਾ, ਇੱਕ ਪੂਰਾ। ਮਿੱਟੀ ਵੀ ਆਪਣੇ ਕੋਲੇ ਪੂਰੀ ਪੂਰੀ ਆਊਗੀ। ਤੇ ਕੱਲ੍ਹ ਨੂੰ ਆਪਣੇ ਹੈਗਾ ਨਗਰ ਕੀਰਤਨ, ਤੇ ਨਗਰ ਕੀਰਤਨ ਵੀ ਦਿਖਾਵਾਂਗੇ ਤੁਹਾਨੂੰ। ਇੱਧਰ ਮਿੱਟ ਬਥੇਰਾ ਪਿਆ। ਚਲੋ ਠੀਕ ਹੈ ਜੀ, ਧੰਨਵਾਦ ਜੀ ਆਪਣੀ ਵੀਡੀਓ ਦੇਖਣ ਵਾਸਤੇ। ਮਿਲਦੇ ਹਾਂ ਕੱਲ੍ਹ ਦੀ ਵੀਡੀਓ 'ਚ। ਜੇ ਵੀਡੀਓ ਵਧੀਆ ਲੱਗੀ, ਚੈਨਲ ਨੂੰ Subscribe ਕਰ ਲਿਓ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ।